ਤੇ ਉੱਥੇ ਹੀ ਕਾਂਗਰਸੀ ਵਿਧਾਇਕ ਦਲਬੀਰ ਗੋਲਡੀ ਦੇ ਵੱਲੋਂ ਨਾਰਾਜ਼ਗੀ ਜਤਾਈ ਗਈ ਹੈ। ਉਸ ਤੋਂ ਬਾਅਦ ਦਲਬੀਰ ਗੋਲਡੀ ਦੇ ਘਰ ਪੰਜਾਬ ਕਾਂਗਰਸ ਦੇ ਵੱਡੇ ਲੀਡਰ ਪਹੁੰਚੇ। ਇਹਨਾਂ ਲੀਡਰਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਰਜਿੰਦਰ ਕੌਰ ਭੱਠਲ ਸ਼ਾਮਲ ਸਨ ਤੇ ਜਿਨ੍ਹਾਂ ਨੇ ਦਲਬੀਰ ਗੋਲਡੀ ਦੀ ਰਿਹਾਇਸ਼ ਧੂਰੀ ਦੇ ਵਿਖੇ ਦਲਬੀਰ ਗੋਲਡੀ ਦੇ ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਵਿਧਾਇਕ ਦਲਬੀਰ ਸਿੰਘ ਗੋਲਡੀ ਦੀ ਨਾਰਾਜ਼ਗੀ ਦੂਰ ਹੋਈ ਹੈ। ਫਿਲਹਾਲ ਉਹ ਹੁਣ ਸੁਖਪਾਲ ਖਹਿਰਾ ਦੇ ਨਾਲ ਸੰਗਰੂਰ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਦੱਸ ਦਈਏ ਕਿ ਬੀਤੇ ਕੱਲ ਵਿਧਾਇਕ ਦਲਬੀਰ ਗੋਲਡੀ ਨੇ ਸੋਸ਼ਲ ਮੀਡੀਆ ਪੇਜ ਤੇ ਲਾਈਵ ਹੋ ਕੇ ਕਾਂਗਰਸ ਪਾਰਟੀ ਦੇ ਖਿਲਾਫ ਨਾਰਾਜ਼ਗੀ ਜਤਾਈ ਹੈ।
ਸਿੰਘ ਗੋਲਡੀ, ਐਕਸ ਐਮਐਲਏ, ਜ਼ਿਲ੍ਹਾ ਪ੍ਰੈਜ਼ੀਡੈਂਟ ਸੰਗਰੂਰ ਕਾਂਗਰਸ ਕਮੇਟੀ, ਔਰ ਕੈਪਟਨ ਸੰਦੀਪ ਸਿੰਘ ਜੀ, ਸਾਡੀ ਭੈਣ ਨਾਲ ਬੈਠੀ ਨੇ ਬਾਲੀਆਂ ਜੀ, ਔਰ ਹੋਰ ਕਾਂਗਰਸ ਦੇ ਸਾਡੇ ਪ੍ਰਧਾਨ ਸਾਹਿਬ ਆਏ ਸੀਗੇ ਇਸ ਸਮਾਗਮ ਦੇ ਵਿੱਚ, ਮਿਸਿਸ ਭੱਠਲ ਆਏ ਸੀਗੇ। ਤੁਹਾਡੇ ਜ਼ਰੀਏ ਮੈਂ ਸੰਗਰੂਰ ਦੇ ਵੋਟਰਸ ਨੂੰ ਸਿਰਫ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ 2024 ਦੀ ਲੜਾਈ ਬਹੁਤ ਅਹਿਮ ਲੜਾਈ ਆ। ਮੇਰੀ ਦੋ ਸ਼ਕਤੀਆਂ ਦੇ ਖਿਲਾਫ ਲੜਾਈ ਹੈਗੀ ਆ। ਪਹਿਲੀ ਸ਼ਕਤੀ ਜੋ ਬੀਜੇਪੀ ਹੈ, ਜੋ 2024 ਵਿੱਚ ਦੇਸ਼ ਦੀ ਜਮਹੂਰੀਅਤ ਨੂੰ ਖਤਰੇ ਵਿੱਚ ਪਾ ਰਹੀ ਹੈ। ਅਗਰ ਬੀਜੇਪੀ ਰਿਪੀਟ ਕਰਦੀ ਹੈ third time, there is every possibility ਕਿ constitution will be amended. Maybe this may turn into a theocratic state like Indonesia, like Pakistan, ਜਿਹਦੇ 'ਚ ਸਿਰਫ ਇੱਕ ਵਰਗ ਦਾ ਹੀ ਬੋਲਬਾਲਾ ਹੋਵੇਗਾ ਔਰ ਜਿਹੜੇ ਦੂਸਰੇ ਖਾਸ ਤੌਰ ਦੇ ਉੱਤੇ ਘੱਟ ਗਿਣਤੀਆਂ ਨੇ ਇਸ ਦੇਸ਼ ਵਿੱਚ, ਉਹਨਾਂ ਨੂੰ ਬਹੁਤ ਖਤਰੇ ਦੀ ਘੰਟੀ ਹੈ। ਆਲਰੇਡੀ ਬੀਜੇਪੀ ਨੇ ਇੱਕ ਉੱਤਰਾਖੰਡ ਦੀ ਅਸੈਂਬਲੀ ਵਿਧਾਨ ਸਭਾ ਵਿੱਚ ਯੂਨੀਫਾਰਮ ਸਿਵਲ ਕੋਡ ਦਾ ਇੱਕ ਬਿੱਲ ਪੇਸ਼ ਕਰ ਦਿੱਤਾ ਵਾ, ਅਪਰੂਵ ਕਰਾਤਾ। That means ਕਿ ਸਾਡੇ ਜਿਹੜੇ ਧਾਰਮਿਕ ਰੀਤੀ ਰਿਵਾਜ ਨੇ, ਚਾਹੇ ਉਹ ਮੁਸਲਮਾਨਾਂ ਦਾ ਸ਼ਰੀਆ ਲਾਅ ਹੈਗਾ ਵਾ, ਚਾਹੇ ਉਹ ਸਿੱਖਾਂ ਦਾ ਆਨੰਦ ਕਾਰਜ ਹੈ, ਚਾਹੇ ਉਹ ਜੈਨੀਆਂ ਬੋਧੀਆਂ ਦੇ, ਚਾਹੇ ਦਲਿਤਾਂ ਦੇ ਕਾਨੂੰਨ ਨੇ ਧਾਰਮਿਕ, ਉਹ ਸਾਰੇ ਇੱਕ ਵਰਗ ਤੇ ਇੱਕ ਧਰਮ ਦੇ ਅਧੀਨ ਚੱਲਣਗੇ। ਇੱਥੋਂ ਇਹ ਸਾਬਤ ਹੋ ਰਿਹਾ ਵਾ ਕਿ ਬੀਜੇਪੀ ਇਸ ਦੇਸ਼ ਨੂੰ ਇੱਕ, ਜਿੱਦਾਂ ਪਹਿਲਾਂ ਇਹਨਾਂ ਨੇ ਇੱਕ ਨਾਰਾ ਦਿੱਤਾ ਸੀਗਾ ਕਿ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼, ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਵੱਲ ਨੂੰ ਲੈ ਕੇ ਜਾ ਰਹੇ ਨੇ, ਜਦਕਿ ਸਾਰਾ ਸਾਊਥ ਇੰਡੀਆ, ਸਾਰਾ ਨਾਰਥ ਈਸਟ ਇੰਡੀਆ, ਪੰਜਾਬ, ਜੰਮੂ ਕਸ਼ਮੀਰ, ਇਸ ਤਰ੍ਹਾਂ ਦੀਆਂ ਸਟੇਟਸ, ਕੇਰਲਾ ਐਟਸੈਟਰਾ, ਜਿਨ੍ਹਾਂ ਦੀ ਆਜ਼ਾਦੀ ਖਤਰੇ 'ਚ ਪੈ ਜਾਏਗੀ। ਔਰ ਪੰਜਾਬ ਵਿਸ਼ੇਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹੁੰਦਾ ਵਾਂ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਠੱਗੇ ਮਹਿਸੂਸ ਕਰਦੇ ਨੇ। 3 ਸਾਲ ਦਾ ਅੰਦੋਲਨ, ਲੱਖਾਂ ਸਾਰੇ ਰਾਜਸਥਾਨ, ਹਰਿਆਣਾ, ਪੰਜਾਬ ਔਰ ਉੱਤਰਾਖੰਡ, ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਐਡਾ ਵੱਡਾ ਮੋਰਚਾ ਲਾਇਆ। 2020-21 ਵਿੱਚ 700 ਕਿਸਾਨ ਮਾਰਿਆ ਗਿਆ, 700। ਔਰ ਬੀਜੇਪੀ ਦੀ ਉਸ ਵਕਤ ਸਰਕਾਰ ਨੇ ਕਿਹਾ ਕਿ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲੈਂਦੇ ਹਾਂ, ਐਮਐਸਪੀ ਦੀ ਕਮੇਟੀ ਬਣਾਵਾਂਗੇ ਔਰ ਤੁਹਾਨੂੰ ਅਸੀਂ ਅਸ਼ੋਰ ਕਰਦੇ ਹਾਂ। 3 ਸਾਲ ਬੀਤਣ ਤੋਂ ਬਾਅਦ ਜਦੋਂ ਕਿਸਾਨਾਂ ਨੇ ਪੁੱਛਿਆ ਕਿ ਸਾਡਾ ਐਮਐਸਪੀ ਦਾ ਲਾਅ ਕਿੱਥੇ ਹੈ, 3 ਸਾਲ ਜਿਹੜੀ ਕਮੇਟੀ ਬਣਾਈ ਸੀ ਉਹਨੇ ਕੋਈ ਗੱਲ ਵਿਚਾਰ ਚਰਚਾ ਹੀ ਨਹੀਂ ਕੀਤੀ। ਐਮਐਸਪੀ ਦੇ ਧੋਖਾ। ਬੀਜੇਪੀ ਕਹਿੰਦੀ ਸੀਗੀ, ਸੁਣੋ, ਕਿ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਬੀਜੇਪੀ ਨੂੰ ਮੌਕਾ ਦਿਓ, ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਅੱਜ ਪੰਜਾਬ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਿਹਾ ਤੁਹਾਨੂੰ, 17 ਲੱਖ ਕਰੋੜ ਰੁਪਏ ਕਰਜ਼ਾ ਹੈ, ਸਭ ਤੋਂ ਜ਼ਿਆਦਾ ਖੁਦਕੁਸ਼ੀ।